ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਮੜ੍ਹੀ ਦਾ ਦੀਵਾ ਨਾਵਲ, ਜਿਹੜਾ ਕਿ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ, ਅੱਜ ਅਸੀਂ ਉਹਦਾ ਜਿਹੜਾ 13ਵਾਂ ਭਾਗ ਹੈ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਦੇ ਨਾਲ ਤੁਸੀਂ ਕੜੀ ਜੋੜਨ ਦੇ ਲਈ ਪਹਿਲਾਂ ਜਿਹੜੇ 12 ਭਾਗ ਦੀਆਂ ਵੀਡੀਓਜ਼ ਅਪਲੋਡ ਕਰ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਦੇਖ ਸਕਦੇ ਹੋ, ਤਾਂ ਜੋ ਤੁਹਾਨੂੰ ਨਾਵਲ ਦੇ ਵਿੱਚ ਜਿਹੜੀਆਂ ਜਿਹੜੀਆਂ ਘਟਨਾਵਾਂ ਕਿਵੇਂ ਵਾਪਰੀਆਂ ਨੇ, ਉਹਨਾਂ ਬਾਰੇ ਜਿਹੜਾ ਗਿਆਨ ਆ ਉਹ ਹੋ ਸਕੇ ਤੇ ਇਹ ਪਤਾ ਲੱਗ ਸਕੇ ਕਿ ਜਿਹੜੀ ਜ਼ਿੰਦਗੀ ਆ ਉਹ ਕਿਸ ਤਰੀਕੇ ਨਾਲ ਚੱਲਦੀ ਹੈ। ਨੰਦੀ ਦੇ ਮਰਨੇ ਤੋਂ ਪਿੱਛੋਂ ਜਗਸੀਰ ਜਿੱਧਰੋਂ ਦੀ ਲੰਘਦਾ, ਉਹਨੂੰ ਲੋਕ ਹਾਲ-ਚਾਲ ਪੁੱਛ ਲੈਂਦੇ। ਨੰਦੀ ਦੀ ਬਿਮਾਰੀ ਦੀਆਂ ਤੇ ਉਹਦੇ ਨਿੱਘੇ ਕੂਨੇ ਸੁਭਾਅ ਵਾਲੀ ਸੁਹਿਰਦ ਬੁੱਢੀ ਹੋਣ ਦੀਆਂ ਸਿਫ਼ਤਾਂ ਕਰਦੇ। ਜਗਸੀਰ ਨੇ ਦੋ ਚਹੁੰ ਦੇ ਮੂੰਹੋਂ ਤਾਂ ਆਪਣੀ ਮਾਂ ਦੀ ਇਹ ਮਹਿਮਾ ਸੁਣੀ ਤੇ ਫਿਰ ਉਹਨੂੰ ਇਸ ਤੋਂ ਕੁਝ ਅਜਿਹੀ ਸੰਗ ਜਿਹੀ ਆਉਣ ਲੱਗ ਪਈ ਕਿ ਮੁੜ ਉਹ ਦੋ-ਤਿੰਨ ਦਿਨ ਘਰੋਂ ਹੀ ਨਾ ਨਿਕਲਿਆ। ਜਿੰਨੇ ਦਿਨ ਨੰਦੀ ਦਾ ਸੱਥਰ ਵਿਛਿਆ ਰਿਹਾ, ਓਨੇ ਦਿਨ ਰੌਣਕੀ ਆ ਕੇ ਜਗਸੀਰ ਨਾਲ ਸਾਰੀਆਂ ਕਾਣਾਂ-ਮਕਾਣਾਂ ਨੂੰ ਸਾਂਭਦਾ ਰਿਹਾ। ਮਰਨੇ ਦਾ ਕੰਮ ਮੁੱਕਣ ਪਿੱਛੋਂ ਉਹਦੀ ਤਬੀਅਤ ਵੀ ਕੁਝ ਢਿੱਲੀ ਜਿਹੀ ਹੋ ਗਈ ਸੀ ਤੇ ਇੱਕ ਦੋ ਦਿਨ ਉਹ ਮੰਜੀ ਉੱਤੇ ਵੀ ਪਿਆ ਰਿਹਾ ਸੀ। ਅਗਲੇ ਦਿਨ ਰੌਣਕੀ ਦਾ ਖ਼ਿਆਲ ਸੀ ਕਿ ਜਗਸੀਰ ਜ਼ਰੂਰ ਉਹਨੂੰ ਮਿਲਣ ਦੇ ਲਈ ਆਏਗਾ। ਉਹ ਆਥਣ ਤਾਈਂ ਉਹਨੂੰ ਉਡੀਕਦਾ ਰਿਹਾ, ਪਰ ਜਦੋਂ ਉਹ ਨਾ ਆਇਆ ਤਾਂ ਆਥਣੇ ਰੌਣਕੀ ਆਪ ਉੱਧਰ ਨੂੰ ਤੁਰ ਪਿਆ। "ਕਿਵੇਂ ਐ, ਸਰੀਰ ਤਾਂ ਤਕੜਾ ਐ?" ਰੌਣਕੀ ਨੇ ਪੁੱਛਿਆ। "ਆ ਰੌਣਕਾ।" ਜਗਸੀਰ ਨੂੰ ਜਿਵੇਂ ਚਾਅ ਜਿਹਾ ਚੜ੍ਹ ਗਿਆ। "ਸਰੀਰ ਤਾਂ ਤਕੜਾ ਈ ਐ, ਐਵੇਂ ਘਰੋਂ ਨਿਕਲਣ ਨੂੰ ਚਿੱਤ ਈ ਨਹੀਂ ਮੰਨਿਆ।" "ਹੁੰਦਾ ਈ ਐ," ਰੌਣਕੀ ਨੇ ਬਜ਼ੁਰਗਾਂ ਵਾਲੀ ਆਵਾਜ਼ ਵਿੱਚ ਜਵਾਬ ਦਿੱਤਾ। "ਜਦੋਂ ਵੱਲ ਨਾਲੋਂ ਚੂੰਆਂ ਟੁੱਟੇ ਤਾਂ ਵੀ ਪਾਣੀ ਨਿਕਲਦਾ ਤੇ ਬੰਦਾ, ਤੂੰ ਤਾਂ ਸਿਆਣਾ, ਕਿੱਥੇ ਥਿਆਉਂਦਾ। ਅੱਛਾ, ਉਹਦੀ ਰਜ਼ਾ, ਆਪਣਾ ਕੋਈ ਜ਼ੋਰ ਐ ਡਾਢੇ ਮੂਹਰੇ?" ਜਗਸੀਰ ਨੇ ਅੱਗੋਂ ਕੋਈ ਮੋੜ ਨਾ ਦਿੱਤਾ। ਬਿੰਦ ਕੁ ਉਹ ਦੋਵੇਂ ਚੁੱਪ ਕਰੇ ਰਹੇ ਤੇ ਜਗਸੀਰ ਨੂੰ ਜਾਪਿਆ ਰੌਣਕੀ ਦਾ ਚਿਹਰਾ ਗੰਭੀਰ ਹੋ ਗਿਆ ਸੀ। ਪਰ ਉਸੇ ਪਲ ਰੌਣਕੀ ਨੇ ਆਪਣੀਆਂ ਚੂਹੇ ਮੁੱਛਾਂ ਉੱਤੇ ਹੱਥ ਫੇਰਿਆ ਤੇ ਬੋਲਿਆ, "ਤੇ ਸੱਚ ਰੋਟੀ-ਰਾਟੀ?" "ਭੁੱਖ ਈ ਨਹੀਂ ਲੱਗੀ।" "ਹੈ ਖਾਂ ਕਮਲਾ," ਉਹਨੂੰ ਨਿਆਣਿਆਂ ਵਾਂਗ ਝਿੜਕ ਕੇ ਰੌਣਕੀ ਨੇ ਹੱਥ ਮਾਰਦਿਆਂ ਆਖਿਆ, "ਅੰਨ ਦੀ ਦੇਹ ਐ, ਐਂ ਕਿਤੇ ਗਏ ਮੁੜ ਆਉਂਦੇ ਐ? ਜਿਉਂਦਿਆਂ ਜੀਆਂ ਤੋਂ ਕੁਛ ਨਹੀਂ ਛੱਡਿਆ ਜਾਂਦਾ ਜਗਸਿਆ। ਮੈਂ ਲਿਆਉਨਾਂ ਰੋਟੀ। ਆਪਦੀਆਂ ਵੀ ਪਕਾਉਣੀ ਐ, ਦੋ ਤੇਰੀਆਂ ਲਾਹ ਲੂੰ।" ਜਗਸੀਰ ਨੂੰ ਰੌਣਕੀ ਦੇ ਅਪਣੱਤ ਅੱਗੇ ਕੋਈ ਗੱਲ ਨਾ ਔੜੀ। "ਸੱਚ ਇੱਕ, ਮੈਂ ਤਾਂ ਭੁੱਲ ਈ ਗਿਆ।" ਤੁਰਨ ਲੱਗਿਆਂ ਰੁਕ ਕੇ ਰੌਣਕੀ ਨੇ ਬਹੁਤ ਹੀ ਹੌਲੇ ਦੇਣੇ ਆਖਿਆ, "ਭਾਨੀ ਆਂਹਦੀ ਸੀ, ਉਹਨੂੰ ਆਖੀਂ ਕਿਤੇ ਖੜ੍ਹਾ-ਖੜੋਤਾ ਗੇੜਾ ਮਾਰ ਜੇ, ਓਦਰਿਆ ਹੋਣਾ, ਐਨੇ 'ਚ ਚਿੱਤ ਹੌਲਾ ਹੋ ਜਾਂਦਾ ਬੰਦੇ ਦਾ।" ਫਿਰ ਉਹ ਬਿੰਦ ਕੁ ਚੁੱਪ ਕੀਤਾ ਰਿਹਾ ਤੇ ਉਹਦੀਆਂ ਨਿੱਕੀਆਂ ਅੱਖਾਂ ਵਿੱਚੋਂ ਜਗਸੀਰ ਨੂੰ ਬਿੱਲੀ ਦੀਆਂ ਅੱਖਾਂ ਵਰਗੀ ਲੋਅ ਫੁੱਟਦੀ ਜਾਪੀ। ਬਿੰਦ ਦਾ ਬਿੰਦ ਉਹ ਉਵੇਂ ਖੜੋਤਾ ਆਪਣੀ ਖੋਦੀ ਦਾੜ੍ਹੀ ਦੇ ਵਿਰਲੇ ਵਾਲਾਂ ਨੂੰ ਸੱਜੇ ਹੱਥ ਦੀਆਂ ਉਂਗਲਾਂ ਨਾਲ ਟੋਹੰਦਾ ਰਿਹਾ।
ਤੇ ਫਿਰ ਜਗਸੀਰ ਵੱਲ ਥੋੜ੍ਹਾ ਝੁਕਦਿਆਂ ਬੜੀ ਧੀਮੀ ਆਵਾਜ਼ ਵਿੱਚ ਬੋਲਿਆ, "ਆ ਜਾ ਆਈਂ, ਮਿਲ-ਗਿਲ ਕੇ ਬੰਦੇ ਦਾ ਦੁੱਖ ਅੱਧਾ ਰਹਿ ਜਾਂਦੈ। ਚੰਗਾ, ਮੈਂ ਚੱਲਦੈਂ। ਘਰੇ ਰਹੀਂ, ਮੈਂ ਰੋਟੀ ਲੈ ਕੇ ਬੱਸ ਹੁਣੇ ਆਇਆ ਸਮਝ।" ਤੇ ਜਦੋਂ ਰੌਣਕੀ ਚਲਾ ਗਿਆ, ਜਗਸੀਰ ਨੂੰ ਕੋਠੜੀ ਦੇ ਅੰਦਰ ਬਹੁਤਾ ਈ ਹਨੇਰਾ ਜਾਪਿਆ। ਉਸ ਚਾਰ-ਚੁਫੇਰੇ ਨਿਗਾਹ ਮਾਰੀ। ਉਹਨੂੰ ਟੰਗਣੇ ਉੱਤੇ ਟੰਗੀਆਂ ਦੋ-ਤਿੰਨ ਪਾਟੀਆਂ-ਪੁਰਾਣੀਆਂ ਰਜ਼ਾਈਆਂ ਤੇ ਜੁੱਲੀਆਂ ਦੇ ਆਕਾਰ ਕੁਝ ਡਰਾਉਣੇ ਲੱਗੇ। ਹੌਲੀ ਦੇਣੇ ਉੱਠ ਕੇ ਉਹ ਦੀਵਾ ਬਾਲਣ ਲਈ ਡੱਬੀ ਲੱਭਣ ਲੱਗ ਪਿਆ, ਪਰ ਡੱਬੀ ਨਾ ਥਿਆਈ। ਜਗਸੀਰ ਨੇ ਕੋਠੜੀ ਵਿੱਚੋਂ ਬਾਹਰ ਨਿਕਲ ਕੇ ਵੇਖਿਆ, ਅਜੇ ਪੂਰੀ ਤਰ੍ਹਾਂ ਹਨੇਰਾ ਨਹੀਂ ਸੀ ਹੋਇਆ। ਛਿਪਦੇ ਵਾਲੇ ਪਾਸੇ ਅਸਮਾਨ ਉੱਤੇ ਮਾੜੀ-ਮਾੜੀ ਲੋਅ ਅਜੇ ਦਿਸਦੀ ਸੀ। ਬਿੰਦ ਕੁ ਉਹ ਕੋਠੜੀ ਦੇ ਬੂਹੇ ਅੱਗੇ ਖੜੋਤਾ ਰਿਹਾ ਤੇ ਫਿਰ ਬਾਹਰ ਨੂੰ ਤੁਰ ਪਿਆ। ਬੂਹਾ ਭੇੜਨ ਦਾ ਖ਼ਿਆਲ ਵੀ ਉਹਨੂੰ ਨਹੀਂ ਸੀ ਆਇਆ। ਜਦੋਂ ਪਿੰਡੋਂ ਬਾਹਰ ਮੰਡੀ ਵਾਲੀ ਪਹੀ ਪੈ ਕੇ ਉਹ ਛੱਪੜੀ ਕੋਲ ਅੱਪੜਿਆ ਤਾਂ ਚਾਣਚੱਕ ਇੰਜ ਖੜੋ ਗਿਆ ਜਿਵੇਂ ਕੁਝ ਭੁੱਲ ਆਇਆ ਹੋਵੇ। ਉਸ ਮੁੜ ਕੇ ਪਿਛਾਂਹ ਤੱਕਿਆ। ਹਨੇਰਾ ਵਧਣ ਕਰਕੇ ਪਿੰਡ ਦੇ ਕੋਠੇ ਮਨਿਆਂ ਵਾਂਗ ਦਿਸੇ। ਖੱਬੇ ਪਾਸੇ ਛੱਪੜੀ ਸੀ ਤੇ ਸੱਜੇ ਪਾਸੇ ਬਰਮਾ ਵਾਲਿਆਂ ਦੀ ਕਣਕ। ਝੱਲ ਦਾ ਝੱਲ ਲੱਕ-ਲੱਕ ਤਾਈਂ ਹੋਈ ਪਈ ਇੰਜ ਪੱਧਰੀ ਦਿਸਦੀ ਸੀ ਜਿਵੇਂ ਉੱਤੋਂ ਕਿਸੇ ਨੇ ਕੈਂਚੀ ਨਾਲ ਕਤਰ ਕੇ ਬਰਾਬਰ ਕੀਤੀ ਹੋਵੇ। ਜਗਸੀਰ ਨੇ ਕਣਕ ਦੇ ਉੱਤੋਂ ਦੀ ਦੂਰ ਤਾਈਂ ਨਿਗਾਹ ਮਾਰੀ ਤੇ ਫਿਰ ਛੱਪੜੀ ਵੱਲ ਝਾਕਣ ਲੱਗ ਪਿਆ। ਛੱਪੜੀ ਵਿੱਚ ਥਲ-ਥਲੇ ਥੋੜ੍ਹਾ ਜਿੰਨਾ ਪਾਣੀ ਸੀ, ਜਿਵੇਂ ਕੌਲੇ ਵਿੱਚ ਬਚਿਆ ਕਾੜ੍ਹਾ ਰਹਿ ਗਿਆ ਹੋਵੇ। ਪਾਣੀ ਬੜਾ ਗੰਧਲਾ ਸੀ, ਪਰ ਇਹਦੇ ਵਿੱਚੋਂ ਵੀ ਤਾਰਿਆਂ ਦੇ ਪਰਛਾਵੇਂ ਦਿਸਦੇ ਸਨ। ਜਗਸੀਰ ਨੂੰ ਇਹ ਸਭ ਕੁਝ ਬੜਾ ਓਪਰਾ-ਓਪਰਾ ਲੱਗਿਆ। ਏਥੇ ਖੜੋਤਿਆਂ ਉਹਦੇ ਮਨ ਵਿੱਚ ਕਈ ਉਤਰਾਅ-ਚੜ੍ਹਾਅ ਪਲਾਂ ਵਿੱਚ ਆ ਗਏ ਸਨ, ਜਿਵੇਂ ਉਹ ਚੰਡੋਲ ਉੱਤੇ ਚੜ੍ਹਿਆ ਹੋਇਆ ਹੋਵੇ। ਹੇਠਾਂ ਆਉਂਦਾ ਤਾਂ ਸਾਹ ਉਤਾਂਹ ਖਿੱਚ ਲੈਂਦਾ, ਉਤਾਂਹ ਚੜ੍ਹਦਾ ਤਾਂ ਉਹਦੀ ਹਿੱਕ ਭਾਰੀ-ਭਾਰੀ ਹੁੰਦੀ ਜਾਂਦੀ। ਤੇ ਫਿਰ ਉਹ ਉੱਥੋਂ ਚੁੱਪ ਕਰਕੇ ਪਿੰਡ ਵੱਲ ਮੁੜ ਪਿਆ। ਮਨ ਵਿੱਚ ਆਉਂਦੇ ਉਤਰਾਅ-ਚੜ੍ਹਾਅ ਕਰਕੇ ਉਹਦਾ ਸਿਰ ਭਾਰਾ-ਭਾਰਾ ਹੋਇਆ ਲੱਗਦਾ ਸੀ। ਪਿੰਡ ਦੇ ਨੇੜੇ ਆ ਕੇ ਉਹ ਫਿਰਨੀ ਪੈ ਗਿਆ ਤੇ ਵੱਡੇ ਛੱਪੜ ਕੋਲੋਂ ਦੀ ਹੋ ਕੇ ਧਰਮ ਸਿੰਘ ਦੇ ਬਾਹਰਲੇ ਘਰ ਨੂੰ ਤੁਰ ਪਿਆ। ਨੇੜੇ ਆ ਕੇ ਨਿੱਕੀ-ਨਿੱਕੀ ਵਾੜ ਉੱਤੋਂ ਦੀ ਉਹਨੇ ਛੱਪਰ ਹੇਠ ਨਿਗਾਹ ਮਾਰੀ, ਉੱਥੇ ਕੋਈ ਨਾ ਦਿਸਿਆ। ਇੱਕ ਵਾਰੀ ਉਹਦਾ ਦਿਲ ਧੜਕਿਆ, ਪਰ ਫਿਰ ਉਹ ਨੀਵੀਂ ਪਾ ਕੇ ਅਗਾਂਹ ਤੁਰ ਪਿਆ। ਪਿੰਡ ਦੇ ਉੱਤੋਂ-ਉੱਤੋਂ ਦੀ ਹੋ ਕੇ ਨਿੱਕੇ ਕੀ ਗਲੀ ਜਾ ਪਿਆ। ਉਹਨਾਂ ਦੇ ਬੂਹੇ ਅੱਗੇ ਜਾ ਕੇ ਉਹਦੇ ਪੈਰ ਜਿਵੇਂ ਆਪਣੇ ਆਪ ਰੁਕ ਗਏ। ਪਰ ਗਲੀ ਦੇ ਵਿਚਕਾਰੋਂ ਬੂਹੇ ਤੱਕ ਕੁੱਲ 2 ਕਰਮਾਂ ਦੀ ਵਿੱਥ ਉਹਤੋਂ ਖਾਸੇ ਚਿਰ ਵਿੱਚ ਪਾਰ ਕੀਤੀ ਗਈ। ਮਿਣ-ਮਿਣ ਪੈਰ ਧਰਦਾ ਉਹ ਇੰਜ ਬੂਹੇ ਦੇ ਨੇੜੇ ਹੋਇਆ ਜਿਵੇਂ ਭੁੱਬਲ ਉੱਤੇ ਤੁਰਦਾ ਹੋਵੇ। ਬੂਹੇ ਦੇ ਨੇੜੇ ਹੁੰਦਿਆਂ ਅੰਦਰੋਂ ਦੀਵੇ ਦੀ ਲੋਅ ਦਿਸੀ ਤੇ ਨਾਲੇ ਨਿਆਣਿਆਂ ਦਾ ਰੌਲਾ ਸੁਣਿਆ।
ਉਹਦੇ ਹੋਠਾਂ ਉੱਤੇ ਇੱਕ ਬਿੰਦ ਮੁਸਕਾਨ ਆਈ ਤੇ ਫਿਰ ਡੂੰਘਾ ਸਾਹ ਖਿੱਚ ਕੇ ਜਦੋਂ ਛੱਡਿਆ ਤਾਂ ਨਾਲ ਦੀ ਨਾਲ ਉਹਦੇ ਚਿਹਰੇ ਦਾ ਪ੍ਰਭਾਵ ਬਦਲ ਕੇ ਗੰਭੀਰ ਹੋ ਗਿਆ। "ਕੁੜੇ ਨਿੱਕੇ ਦੀ ਬਹੂ, ਨੀ ਮੇਲੋ ਦੀ ਬੇਬੇ!" ਜਗਸੀਰ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰਦੀ ਨਿੱਕੇ ਕੇ ਗੁਆਂਢੀ ਕਾਕੇ ਦੀ ਤੀਵੀਂ ਦੀ ਆਵਾਜ਼ ਸੁਣੀ ਤੇ ਫਿਰ ਉਹਦੇ ਗੰਭੀਰ ਚਿਹਰੇ ਦਾ ਰੰਗ ਗ੍ਰਹਿਣੇ ਚੰਦ ਵਾਂਗ ਧੁਆਖਿਆ ਗਿਆ। ਬੂਹੇ ਦੇ ਐਨ ਕੋਲੋਂ ਉਹ ਇੰਜ ਪਿਛਾਂਹ ਮੁੜਿਆ, ਜਿਵੇਂ ਉਹਦਾ ਪੈਰ ਅੰਗਿਆਰਾਂ 'ਤੇ ਟਿਕ ਗਿਆ ਹੋਵੇ ਤੇ ਉੱਥੋਂ ਸਿੱਧਾ ਘਰ ਆ ਗਿਆ। "ਤੂੰ ਸਾਰੇ ਬਾਰ ਚੌਪਟ ਕਰ ਕੇ ਕਿੱਧਰ ਉੱਠ ਗਿਆ ਸੀ?" ਕੋਠੜੀ ਵਿੱਚ ਦੀਵਾ ਜਗਾਈ ਬੈਠੇ ਰੌਣਕੀ ਨੇ ਉਹਨੂੰ ਬੂਹੇ ਵੜਦਿਆਂ ਵੇਖ ਕੇ ਕਿਹਾ। "ਮੈਨੂੰ ਪਹਿਰ ਭਰ ਹੋ ਗਿਆ ਉਡੀਕਦੇ ਨੂੰ।" ਪਰ ਜਗਸੀਰ ਬਿਨਾਂ ਕੁਝ ਬੋਲੇ ਮੰਜੀ ਉੱਤੇ ਬਹਿ ਗਿਆ। "ਲੈ ਪਹਿਲਾਂ ਰੋਟੀ ਖਾ ਲੈ।" ਰੋਟੀਆਂ ਵਾਲਾ ਪੋਣਾ ਉਹਦੇ ਮੂਹਰੇ ਧਰਦਿਆਂ ਰੌਣਕੀ ਬੋਲਿਆ। "ਫਿਰ ਸਾਰੀ ਰਾਤ ਆਪਣੀ ਐ।" "ਰੋਟੀ ਦੀ ਤਾਂ ਰੌਣਕਾ ਜਮਾਂ ਭੁੱਖ ਨੀਂ।" ਜਗਸੀਰ ਨੇ ਹੌਲੀ ਦੇਣੇ ਜਵਾਬ ਦਿੱਤਾ ਤੇ ਮੰਜੇ ਉੱਤੇ ਲੰਮਾ ਪੈ ਗਿਆ। "ਹੇ ਖਾਂ!" ਰੌਣਕੀ ਨੇ ਉਹਨੂੰ ਬਾਹੋਂ ਫੜ ਕੇ ਬੈਠਾ ਕਰਦਿਆਂ ਆਖਿਆ, "ਭੈੜਿਆ, ਕੀ ਜੁਆਕਾਂ ਆਲੀਆਂ ਗੱਲਾਂ ਕਰਦੈਂ, ਐਂ ਰੋਟੀ ਛੱਡਿਆਂ ਪੂਰੀਆਂ ਪੈਂਦੀਆਂ ਹੁੰਦੀਆਂ ਭਲਾ?" ਜਗਸੀਰ ਬੇਵੱਸ ਜਿਹਾ ਹੋਇਆ ਉੱਠ ਕੇ ਬਹਿ ਗਿਆ। ਰੌਣਕੀ ਰੋਟੀਆਂ ਉਸ ਅੱਗੇ ਰੱਖ ਕੇ ਬਾਹਰੋਂ ਪਾਣੀ ਦਾ ਕੌਲਾ ਭਰਨ ਚਲਾ ਗਿਆ। ਬਿੰਦ ਦਾ ਬਿੰਦ ਜਗਸੀਰ ਵਿੰਗੀਆਂ ਤੇ ਕੱਚੀਆਂ ਪੀਲੀਆਂ ਰੋਟੀਆਂ ਵੱਲ ਵੇਂਹਦਾ ਰਿਹਾ ਤੇ ਫਿਰ ਵੱਡੀਆਂ-ਵੱਡੀਆਂ ਬੁਰਕੀਆਂ ਤੋੜ ਕੇ ਮੂੰਹ ਵਿੱਚ ਤੁੰਨਣ ਲੱਗ ਪਿਆ। ਸਿਰ ਨੀਵਾਂ ਕਰੀਂ ਪਾਣੀ ਦੀਆਂ ਘੁੱਟਾਂ ਨਾਲ ਜਦੋਂ ਉਸ ਇੱਕ ਰੋਟੀ ਨਿਘਾਰ ਲਈ ਤਾਂ ਬਾਕੀ ਦੀਆਂ ਪੋਣੇ ਵਿੱਚ ਵਲ੍ਹੇਟ ਕੇ ਦੀਵੇ ਦੇ ਮਗਰ ਆਲੇ ਵਿੱਚ ਰੱਖਦਿਆਂ ਉਸ ਆਖਿਆ, "ਆਹ ਤੜਕੇ ਖਾ ਲੂੰ, ਹੁਣ ਤਾਂ ਅਗਲੀ ਈ।" "ਵਾਹ ਬਈ ਵਾਹ!" ਕੁਝ ਗੁੱਸੇ ਤੇ ਕੁਝ ਰੋਸ ਨਾਲ ਰੌਣਕੀ ਨੇ ਉਹਦੀ ਗੱਲ ਵਿੱਚੋਂ ਈ ਟੋਕਦਿਆਂ ਆਖਿਆ, "ਤੂੰ ਤਾਂ ਸੱਚੀਂ ਯਾਰ ਨਿਆਣਿਆਂ ਨਾਲੋਂ ਵੀ ਟਪਾ ਤੀ।" ਪਰ ਜਗਸੀਰ ਨੇ ਉਹਦੀ ਗੱਲ ਵੱਲ ਧਿਆਨ ਕੀਤੇ ਬਿਨਾਂ ਮੁੜ ਮੰਜੀ ਉੱਤੇ ਪੈਂਦਿਆਂ ਕਿਹਾ, "ਅੱਜ ਰੌਣਕਾ ਤੂੰ ਮੇਰੇ ਕੋਲ ਈ ਪੈ ਜਾ, ਗੱਲਾਂ ਕਰਾਂਗੇ।" "ਲੈ ਇੱਥੇ ਪੈ ਜਾਨਾਂ, ਓਥੇ ਕੀ ਆਪਣੀਆਂ ਮੋਹਰਾਂ ਦੱਬੀਆਂ ਬਈ ਰਾਖੀ ਪੈਣਾ ਪਊ?" ਰੌਣਕੀ ਨੇ ਜਵਾਬ ਦਿੱਤਾ ਤੇ ਖੂੰਜੇ ਖੜ੍ਹੀ ਮੰਜੀ ਡਾਹ ਕੇ ਤਸੱਲੀ ਨਾਲ ਬਹਿ ਗਿਆ। ਰੌਣਕੀ ਦੇ ਚਿੱਤ ਨੂੰ ਅੱਜ ਜਿਵੇਂ ਵਰ੍ਹਿਆਂ ਮਗਰੋਂ ਇੱਕ ਖੁਸ਼ੀ ਜਿਹੀ ਹੋਈ ਸੀ। ਜਦੋਂ ਦੀ ਸੰਤੋ ਗਈ ਸੀ, ਉਹਨੂੰ ਅਜਿਹੀ ਤਸੱਲੀ ਭਰੀ ਖੁਸ਼ੀ ਕਦੇ ਨਹੀਂ ਸੀ ਹੋਈ। "ਜਗਸਿਆ, ਬੰਦੇ ਦਾ ਬੰਦਾ ਈ ਦਾਰੂ ਐ।" ਟੰਗਣੇ ਉੱਤੋਂ ਇੱਕ ਜੁੱਲੀ ਚੁੱਕ ਕੇ ਮੰਜੀ 'ਤੇ ਸੁੱਟਦਿਆਂ ਰੌਣਕੀ ਬੋਲਿਆ, "ਕੱਲਾ ਬੰਦਾ ਤਾਂ ਊਂ ਓਦਰ ਕੇ ਮਰ ਜੇ।" "ਹੂੰ।" ਜਗਸੀਰ ਨੇ ਉਹਦੇ ਨਾਲ ਸੰਖੇਪ ਹਾਂ ਮਿਲਾਈ ਤੇ ਜਦੋਂ ਟੰਗਣੇ ਤੋਂ ਰਜ਼ਾਈ ਲਾਹ ਕੇ ਰੌਣਕੀ ਉੱਤੇ ਲੈ ਕੇ ਪਿਆ ਤਾਂ ਜਗਸੀਰ ਨੇ ਹੌਲੀ ਦੇਣੇ ਪੁੱਛਿਆ, "ਹੁਣ ਰੌਣਕਾ, ਕਦੇ ਸੰਤੋ ਫਿਰ ਯਾਦ ਨਹੀਂ ਆਈ?" ਰੌਣਕੀ ਇੱਕ ਬਿੰਦ ਤਾਂ ਚੁੱਪ ਕਰ ਗਿਆ, ਪਰ ਫਿਰ ਉੱਭੜਵਾਹਾ ਈ ਬੋਲਿਆ।
ਯਾਦ ਆ, ਛੱਡ ਪਰ੍ਹਾਂ, ਕਦੇ-ਕਦੇ ਤਾਂ।" ਤੇ ਬੋਲਦਿਆਂ-ਬੋਲਦਿਆਂ ਬਿੰਦ ਕੁ ਉਹ ਫੇਰ ਰੁਕਿਆ ਤੇ ਇਸ ਪਿੱਛੋਂ ਐਡੀ ਕਾਹਲੀ-ਕਾਹਲੀ ਬੋਲਣ ਲੱਗ ਪਿਆ ਕਿ ਜਗਸੀਰ ਨੂੰ ਉਹਦੀ ਪੂਰੀ ਗੱਲ ਚੰਗੀ ਤਰ੍ਹਾਂ ਸਮਝ ਵੀ ਨਾ ਆਈ। "ਸੰਤੋ ਦੇ ਕੀ-ਕੀ ਦੁੱਖ ਫਰੋਲਦੈਂ ਜਗਸਿਆ? ਮਾਰ ਕੇ ਸਿੱਟ ਗੀ, ਤਬਾਹ ਕਰ ਕੇ ਧਰ ਗੀ, ਕੱਖ ਨਹੀਂ ਛੱਡਿਆ ਵਹਿਲ ਨੇ। ਉਹਦੇ ਹਿਜਰ ਨੇ ਤਾਂ ਪਿੱਤਾ ਈ ਸਾੜ ਤਾ ਜਗਸਿਆ, ਮੇਰਾ ਰਹਿਣ ਕੀ ਦਿੱਤੈ?" ਜਗਸੀਰ ਨੂੰ ਇੰਜ ਜਾਪਿਆ ਜਿਵੇਂ ਰੌਣਕੀ ਦੇ ਅੰਦਰ ਪੂਰੀ ਤਰ੍ਹਾਂ ਪੱਕੇ ਫੋੜੇ ਵਿੱਚ ਉਹ ਸੂਈ ਚੁਭੋ ਬੈਠਾ ਹੋਵੇ। ਉਹਦਾ ਖ਼ਿਆਲ ਸੀ ਸਧਾਰਨ ਵਾਂਗ ਰੌਣਕੀ ਸੰਤੋ ਦੀ ਗੱਲ ਹਾਸੇ ਪਾ ਲਏਗਾ, ਪਰ ਜਦੋਂ ਰੌਣਕੀ ਦਾ ਚਿਹਰਾ ਉਹਨੇ ਗਹੁ ਨਾਲ ਤੱਕਿਆ ਤਾਂ ਉਹਦੀਆਂ ਚੂਹੇ ਮੁੱਛਾਂ ਫਰਕ ਰਹੀਆਂ ਸਨ ਤੇ ਖੋਹਦੀ ਦਾੜ੍ਹੀ ਦੇ ਵਿਰਲਿਆਂ ਵਾਲਾਂ ਵਿੱਚ ਫਿਰਦੀਆਂ ਸਾਰੀਆਂ ਉਂਗਲਾਂ ਦੀਵੇ ਦੀ ਲੋਅ ਵਾਂਗ ਪਈਆਂ ਕੰਬਦੀਆਂ ਸਨ। ਜਗਸੀਰ ਨੇ ਕੁਝ ਚਿਰ ਉਹਦੇ ਵੱਲ ਇੰਜ ਵੇਖਿਆ ਜਿਵੇਂ ਉਹਦਾ ਅੰਦਰਲਾ ਫੋੜਾ ਛੇੜ ਕੇ ਉਹ ਪਛਤਾ ਰਿਹਾ ਹੋਵੇ। "ਕਦੇ-ਕਦੇ ਮੈਂ ਐਂ ਸੋਚਦੈਂ ਜਗਸਿਆ," ਰੌਣਕੀ ਗੰਭੀਰ ਜਿਹਾ ਮੂੰਹ ਬਣਾ ਕੇ ਛੱਤ ਵੱਲ ਨਿਗਾਹ ਗੱਡ ਕੇ ਝਾਕਦਿਆਂ ਫਿਰ ਬੋਲਿਆ, "ਬਈ ਜੇ ਆਪਣੇ ਵਰਗੇ ਬੰਦਿਆਂ ਨਾਲ ਰੱਬ ਨੇ ਐਵੇਂ ਕਰਨੀ ਸੀ ਤਾਂ ਕੋਈ ਚਿੜੀ ਜਨੌਰ ਦੀ ਜੂਨ ਈ ਪਾ ਦਿੰਦਾ।" ਤੇ ਚਿੜੀ ਜਨੌਰਾਂ ਦੇ ਜੀਵਨ ਵਾਲੀ ਖੁੱਲ੍ਹ ਕੇ ਕਲਪਨਾ ਕਰਦਿਆਂ ਈ ਰੌਣਕੀ ਨੂੰ ਜਿਵੇਂ ਅੱਗੋਂ ਮੋੜਵਾਂ ਬੜਾ ਕਰੜਾ ਪੱਥਰ ਵਰਗਾ ਈ ਖ਼ਿਆਲ ਆਇਆ, "ਐਡੀ ਖੁੱਲ੍ਹ ਮਿਲ ਕਿਵੇਂ ਸਕਦੀ ਐ?" ਤੇ ਨਾਲ ਦੀ ਨਾਲ ਉਹਦੀ ਕਲਪਨਾ ਗੜੇ ਵਾਂਗ ਬੁੜ੍ਹਕ ਕੇ ਭੁੰਜੇ ਜਾ ਡਿੱਗੀ। ਉਹ ਚੁੱਪ ਕਰ ਗਿਆ। ਜਗਸੀਰ ਨੇ ਰੌਣਕੀ ਨੂੰ ਸਿਰਫ਼ ਗੱਲੀਂ ਪਾਉਣ ਲਈ ਈ ਛੇੜਿਆ ਸੀ। ਉਹ ਰੌਣਕੀ ਦੇ ਬੋਲ-ਬੁਲਾਰੇ ਵਿੱਚ ਆਪਣੇ ਮਨ ਦੀ ਉਲਝਵੀਂ ਹਾਲਤ ਨੂੰ ਭੁੱਲਣਾ ਚਾਹੁੰਦਾ ਸੀ, ਪਰ ਜਦੋਂ ਉਹਨੇ ਵੇਖਿਆ ਕਿ ਰੌਣਕੀ ਵੀ ਉਹਦੇ ਵਾਂਗ ਈ ਆਪਣੇ ਵਹਿਣਾਂ ਵਿੱਚ ਵਹਿ ਚੱਲਿਆ ਸੀ ਤਾਂ ਉਸੇ ਉਦਾਸੀ ਨੇ ਮੁੜ ਉਹਦੇ ਉੱਤੇ ਕਾਬੂ ਪਾ ਲਿਆ। "ਬੰਦਿਆ ਤੇਰੀਆਂ 10 ਦੇਹੀਆਂ, ਇੱਕੋ ਗਈ ਵਿਹਾ, ਨੌਂ ਕਿੱਧਰ ਗਈਆਂ?" ਰੌਣਕੀ ਪਿਆ-ਪਿਆ ਆਪ ਮੁਹਾਰਾ ਈ ਬੋਲਿਆ ਤੇ ਬਿਨਾਂ ਜਗਸੀਰ ਵੱਲ ਤੱਕਿਆਂ ਬੋਲੀ ਗਿਆ। "ਕੋਈ ਤੇਲੀ ਸੀ ਜਗਸਿਆ, ਉਹਨੇ ਸਾਰੀ ਉਮਰ ਕੋਹਲੂ ਮਗਰ ਤੁਰਿਆਂ ਫਿਰਦਿਆਂ ਕੱਢ ਲਈ। ਵੱਡਿਆਂ ਵਡੇਰਿਆਂ ਤੋਂ ਸੁਣਦਾ ਰਿਹਾ ਸੀ ਬਈ ਬੰਦੇ ਦੀ ਸਾਰੀ ਉਮਰ 'ਚ 10 ਵਾਰ ਕਿਸਮਤ ਬਦਲਦੀ ਐ। ਨਾਲੇ ਕਹਿੰਦੇ 12 ਵਰ੍ਹੀਂ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਐ, ਬੰਦੇ ਦੀ ਕਿਵੇਂ ਨਾ ਸੁਣੀ ਜਾਵੇ? ਪਰ ਆਪਣੇ ਵਰਗਾ ਕੋਈ ਕਰਮਾਂ ਦਾ ਬਲੀ ਈ ਸੀ ਜਿਹੜਾ ਸਾਰੀ ਉਮਰ ਓਸੇ ਕੜਾਹੀ 'ਚ ਤੇਲ ਤੱਤਾ ਕਰ-ਕਰ ਪਾਈ ਗਿਆ, ਖੋਪੇ ਬਲਦ ਦੀਆਂ ਅੱਖਾਂ 'ਤੇ ਵੀ, ਆਵਦੀਆਂ 'ਤੇ ਵੀ। ਉਹਨੇ ਬਲਦ ਦੀਆਂ ਤੇ ਚੜ੍ਹਾਈ ਰੱਖੇ, ਉਹਦੀਆਂ ਤੇ ਓਸ ਸਕਤੇ ਨੇ ਚੜ੍ਹਾਈ ਰੱਖੇ। ਜਦੋਂ ਜਗਸਿਆ ਕਹਿੰਦੇ 50-60 ਦੇ ਨੇੜੇ ਪਹੁੰਚਿਆ ਤਾਂ ਫਿਰ ਉਹ ਕੋਹਲੂ ਮਗਰ ਫਿਰਦਾ ਇਹ ਪਖਾਣਾ ਬੋਲਿਆ ਕਰੇ, ਬੰਦਿਆ ਤੇਰੀਆਂ 10 ਦੇਹੀਆਂ, ਇੱਕੋ ਗਈ ਵਿਹਾ, ਨੌਂ ਕਿੱਧਰ ਗਈਆਂ?"
ਇੱਕ ਦਿਨ ਕਿਤੇ ਦਰਗਾਹ ਵਿੱਚ ਜਾ ਕੇ ਡੰਕੇ ਵੱਜੇ। ਕੋਈ ਸੌਦਾਗਰ ਓਧਰ ਦੀ ਧਨ ਦੀਆਂ ਭਰੀਆਂ ਖੱਚਰਾਂ ਲਈ ਜਾਂਦਾ ਸੀ। ਉਹ ਰਾਤ ਕੱਟਣ ਖਾਤਰ ਤੇਲੀ ਦੇ ਸ਼ਹਿਰ ਠਹਿਰ ਪਿਆ। ਰਾਤ ਨੂੰ ਇੱਕ ਖੱਚਰ ਉੱਠ ਕੇ ਤੇਲੀ ਦੇ ਬਾਰ ਮੂਹਰੇ ਆ ਖੜ੍ਹੀ। ਤੇਲੀ ਨੇ ਅੰਦਰ ਵਾੜ ਕੇ ਮੋਹਰਾਂ ਲਾਹੀਆਂ ਤੇ ਅੰਦਰੇ ਦੱਬ ਲਈਆਂ। ਖੱਚਰ ਦੇ ਦੋ ਮਾਰੇ ਡੰਡੇ ਤੇ ਬਾਹਰ ਨੂੰ ਦਵੱਲਤੀ। ਓਦੋਂ ਪਿੱਛੋਂ ਉਹ ਫੇਰ ਹੋਰ ਪਖਾਣਾ ਬੋਲਣ ਲੱਗ ਪਿਆ, "ਬੰਦਿਆ ਜਦ ਤੇਰੀ ਦੇਹੀ ਆਵੇ, ਖੜ੍ਹਕੇ ਦੋਹੇਂ ਕੰਨ ਹਿਲਾਵੇ।" ਰੌਣਕੀ ਬਿੰਦ ਕੁ ਤਾਂ ਚੁੱਪ ਕਰ ਗਿਆ ਤੇ ਬਿਨਾਂ ਜਗਸੀਰ ਦਾ ਹੁੰਗਾਰਾ ਉਡੀਕੇ ਉਵੇਂ ਛੱਤ ਵੱਲ ਤਾੜੀ ਲਾਈ ਫੇਰ ਬੋਲਿਆ, "ਧਨ ਨੂੰ ਬੜੀਆਂ ਤੌਫ਼ੀਕਾਂ ਜਗਸਿਆ, ਇਹ ਵੀ ਬੰਦੇ ਦੀ ਦੂਜੀ ਦੇਹੀ ਬਦਲ ਦਿੰਦੈ। ਜਨਮ ਈ ਦੂਜਾ ਹੋ ਜਾਂਦੈ। ਅਖੇ ਜਿਹਦੀ ਕੋਠੀ 'ਚ ਦਾਣੇ, ਉਹਦੇ ਕਮਲੇ ਵੀ ਸਿਆਣੇ। ਹੁਣ ਤਾਂ ਜਗਸਿਆ ਦੁਨੀਆਂ ਬਣਦੀ ਪੈਸੇ ਦੀ ਪੁੱਤ ਐ। ਤੇ ਪੈਸੇ ਬਿਨਾਂ।" ਰੌਣਕੀ ਫੇਰ ਚੁੱਪ ਕਰ ਗਿਆ। ਉਹਦਾ ਸਾਹ ਜਿਵੇਂ ਰੁਕ ਗਿਆ ਲੱਗਦਾ ਸੀ। "ਜਦ ਤੇਰੀ ਦੇਹੀ ਆਵੇ, ਖੜ੍ਹਕੇ ਦੋਹੇਂ ਕੰਨ ਹਿਲਾਵੇ।" ਪਲ ਕੁ ਮਗਰੋਂ ਉਹ ਉੱਭੜਵਾਹਾ ਈ ਐਡੀ ਉੱਚੀ ਬੋਲਿਆ ਕਿ ਜਗਸੀਰ ਤ੍ਰਭਕ ਗਿਆ, "ਪਰ ਸਾਡੀ ਤਾਂ ਸਹੁਰੇ ਮੇਰੇ ਨੇ ਪਹਿਲੀ ਦੇਹੀ ਵੀ ਖੋਹ ਲਈ।" ਤੇ ਨਾਲ ਦੀ ਨਾਲ ਉਹਨੇ ਐਡੀ ਉੱਚੀ ਠਹਾਕਾ ਮਾਰਿਆ ਕਿ ਜਗਸੀਰ ਨੇ ਛੇਤੀ ਦੇਣੇ ਉੱਠ ਕੇ ਉਸ ਵੱਲ ਇੰਜ ਵੇਖਿਆ ਜਿਵੇਂ ਸੱਚੀਂ-ਮੁੱਚੀਂ ਉਹਨੂੰ ਕੁਝ ਹੋ ਗਿਆ ਹੁੰਦੈ। ਪਰ ਰੌਣਕੀ ਆਪਣੀ ਦਾੜ੍ਹੀ ਦੇ ਵਿਰਲੇ ਵਾਲਾਂ ਵਿੱਚ ਸੱਜੇ ਹੱਥ ਦੀਆਂ ਵਿੰਗੀਆਂ ਉਂਗਲਾਂ ਫੇਰਦਾ, ਖੱਬੇ ਹੱਥ ਨਾਲ ਆਪਣੀਆਂ ਨਿੱਕੀਆਂ ਅੱਖਾਂ ਵਿੱਚੋਂ ਵਗਦਾ ਪਾਣੀ ਪੂੰਝੀ ਜਾਂਦਾ ਸੀ ਤੇ ਉਹਦੀਆਂ ਮੁੱਛਾਂ ਹੇਠੋਂ ਵਰਾਛਾਂ ਇੰਜ ਖਿੱਲਰੀਆਂ ਲੱਗਦੀਆਂ ਸਨ ਜਿਵੇਂ ਅਜੇ ਵੀ ਹੱਸ ਰਿਹਾ ਹੋਵੇ। "ਕੀ ਗੱਲ ਸੀ ਰੌਣਕਾ?" ਜਗਸੀਰ ਨੇ ਹੈਰਾਨੀ ਨਾਲ ਪੁੱਛਿਆ। "ਕੁਸ਼ ਨਹੀਂ।" ਬੜਾ ਹੈਰਾਨ ਜਿਹਾ ਹੋ ਕੇ ਉਹ ਜਗਸੀਰ ਵੱਲ ਝਾਕ ਕੇ ਉਸਨੇ ਜਵਾਬ ਦਿੱਤਾ, "ਮੈਨੂੰ ਕੀ ਹੋਣਾ ਸੀ, ਮੈਂ ਤਾਂ ਤੈਨੂੰ ਇੱਕ ਬਾਤ ਸੁਣਾਉਂਦਾ ਸੀ।" ਤੇ ਉਹ ਮੁੜ ਛੱਤ ਵੱਲ ਝਾਕਣ ਲੱਗ ਪਿਆ ਤੇ ਉਵੇਂ ਦਾੜ੍ਹੀ ਦੇ ਵਾਲਾਂ ਨੂੰ ਫਰੋਲਦਿਆਂ ਇੱਕ ਡੂੰਘਾ ਹੌਂਕਾ ਭਰਦਿਆਂ ਬੋਲਿਆ, "ਐਦੂੰ ਵੱਧ ਹੋਰ ਆਪਾਂ ਨੂੰ ਕੀ ਹੋਜੂ ਜਗਸਿਆ? ਜੇ ਅਜੇ ਵੀ ਕੋਈ ਕਸਰ ਐ ਤਾਂ ਸਾਡੀ ਜਿਹੜੀ ਪੂਛ ਪਤਿਓਰੇ ਮੇਰੇ ਤੋਂ ਪੱਟੀ ਦੀ ਐ, ਪੱਟ ਲੇ।" ਗੱਲ ਭਾਵੇਂ ਰੌਣਕੀ ਨੇ ਹੌਂਕਾ ਲੈ ਕੇ ਆਖੀ ਸੀ, ਪਰ ਉਹਦੇ ਬੋਲ ਵਿੱਚ ਹਸਾਉਣਾ ਰੌਂ ਵੇਖ ਕੇ ਜਗਸੀਰ ਦੀ ਮੱਲੋ-ਮੱਲੀ ਹਾਸੀ ਨਿਕਲ ਗਈ। ਫਿਰ ਤਕੜੀ ਰਾਤ ਤਾਈਂ ਰੌਣਕੀ ਜਗਸੀਰ ਨੂੰ ਰੂਪ ਬਸੰਤ, ਜਾਨੀ ਚੋਰ, ਨਲ ਦਮਯੰਤੀ ਤੇ ਪੂਰਨ ਭਗਤ ਦੇ ਕਿੱਸਿਆਂ 'ਚੋਂ ਟੋਟਕੇ ਤੇ ਘਟਨਾਵਾਂ ਸੁਣਾਉਂਦਾ ਰਿਹਾ। ਜਗਸੀਰ ਨੂੰ ਇੰਜ ਲੱਗਿਆ ਜਿਵੇਂ ਰੌਣਕੀ ਉਹਨੂੰ ਕਿਸੇ ਚਿੱਕੜ ਵਿੱਚੋਂ ਕੱਢ ਕੇ ਇੱਕ ਓਪਰੀ ਦੁਨੀਆਂ ਵਿੱਚ ਲੈ ਗਿਆ ਸੀ, ਬੜੀ ਓਪਰੀ ਪਰ ਮਨਮੋਹਣੀ ਦੁਨੀਆਂ ਵਿੱਚ। ਤੇ ਉਸ ਰਾਤ ਜਦੋਂ ਉਹ ਸੁੱਤੇ ਤਾਂ ਜਗਸੀਰ ਦਾ ਚਿੱਤ ਕੁਝ ਟਿਕਾਣੇ ਆ ਗਿਆ ਸੀ। ਤੇ ਇਸ ਤੋਂ ਅਗਲੀ ਜਿਹੜੀ ਆਡੀਓ ਦੇ ਵਿੱਚ ਅਸੀਂ ਇਸ ਨਾਵਲ ਦਾ ਅਗਲਾ ਭਾਗ, ਜਿਹੜਾ ਕਿ 14ਵਾਂ ਭਾਗ ਹੋਏਗਾ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਨਾਵਲ ਦੀ ਜਿਹੜੀ ਕਹਾਣੀ ਹੈ ਬਹੁਤ ਵਧੀਆ ਲੱਗ ਰਹੀ ਹੋਏਗੀ। ਬਹੁਤ ਬਹੁਤ ਧੰਨਵਾਦ ਜੀ।